ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਉ। ਖੇਤਜ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਆਪਾਂ ਇਸ ਪੋਹ ਦੇ ਮਹੀਨੇ ਵਿੱਚ ਉਸ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦੇ ਪਏ ਹਾਂ, ਜਿਸ ਨੇ ਸਾਡੇ ਤੇ ਵਾਸਤੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਤੋਂ ਬਾਅਦ ਜੋ ਵਾਪਰਿਆ, ਭਾਈ ਮੋਤੀ ਰਾਮ ਜੀ ਮਹਿਰਾ ਜੀ ਹੋਏ ਨੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਨੂੰ ਦੁੱਧ ਪਿਲਾਇਆ ਸੀ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਧੰਨ ਬਾਬਾ ਮੋਤੀ ਰਾਮ ਜਿਹਨੇ ਪੁੰਨ ਕਮਾਇਆ, ਗੁਰੂ ਦੇ ਲਾਲਾਂ ਤਾਈਂ ਜਿਹਨੇ ਦੁੱਧ ਪਿਲਾਇਆ। ਅੱਜ ਕੱਲ ਆਪਾਂ ਇਤਿਹਾਸ ਦੇ ਵਿੱਚ ਦੇਖੀਦਾ ਕਿ ਭਾਈ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬਾਰੇ ਬਹੁਤ ਘੱਟ ਲਿਖਿਆ ਮਿਲਦਾ ਹੈ, ਤੇ ਆਪਾਂ ਬਸ ਸਿਰਫ ਇੰਨਾ ਪੜ੍ਹੀਦਾ ਏ ਕਿ ਬਾਬਾ ਮੋਤੀ ਰਾਮ ਜੀ ਨੇ ਸਿਰਫ ਦੁੱਧ ਪਿਲਾਇਆ ਸੀ, ਦੁੱਧ ਪਿਲਾਇਆ ਸੀ, ਤੇ ਆਪਾਂ ਨੂੰ ਹੋਰ ਕੋਈ ਜਾਣਕਾਰੀ ਮਿਲਦੀ ਨਹੀਂਗੀ। ਇਤਿਹਾਸ ਬੜਾ ਫਰੋਲਿਆ, ਪਰ ਜਿੰਨੀ ਕੁ ਜਾਣਕਾਰੀ ਮਿਲੀ ਆ ਬਾਬਾ ਮੋਤੀ ਰਾਮ ਜੀ ਦੇ ਬਾਰੇ ਆਪ ਜੀ ਦੇ ਸਨਮੁਖ ਰੱਖਣ ਦਾ ਮੈਂ ਯਤਨ ਕਰਾਂਗਾ। ਆਓ ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ, ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੋਤੀ ਰਾਮ ਜੀ ਦੇ ਜੀਵਨ ਦੇ ਬਾਰੇ ਵਿਦਵਾਨ ਲਿਖਦੇ ਨੇ ਕਿ ਧੰਨ ਧੰਨ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਦੀ ਸ਼ਹੀਦੀ ਤੋਂ ਬਾਅਦ ਤਕਰੀਬਨ ਪੰਜਾਹ ਸਾਲ ਬਾਅਦ ਇੱਕ ਵਿਦਵਾਨ ਹੋਇਆ ਏ ਭਾਈ ਕਿਸ਼ਨ ਸਿੰਘ। ਉਸ ਨੇ ਜਿਹੜਾ ਸ਼ਹੀਦਨਾਮਾ ਜਿਹੜੀ ਇੱਕ ਕਿਤਾਬ ਲਿਖੀ ਆ, ਉਹਦੇ ਵਿੱਚ ਉਹ ਬਾਬਾ ਮੋਤੀ ਰਾਮ ਜੀ ਦੇ ਬਾਰੇ ਲਿਖਦਾ, ਕਹਿੰਦਾ ਕਿ ਭਾਈ ਮੋਤੀ ਰਾਮ ਜੀ ਜਿਨ੍ਹਾਂ ਦਾ ਜਨਮ ਜਿਹੜਾ ਨੌ ਫਰਵਰੀ ਸੰਨ ਸੋਲਾਂ ਸੌ ਸਤੱਤਰ ਈਸਵੀ ਦੇ ਵਿੱਚ ਸਰਹੰਦ ਦੇ ਲਾਗੇ ਇੱਕ ਹਲਕਾ ਏ, ਕਸਬਾ ਛੋਟਾ ਜਿਹਾ ਸੰਗਤਪੁਰਾ, ਉੱਥੇ ਹੋਇਆ। ਸੰਗਤਪੁਰੇ ਪਿਤਾ ਹਰਾ ਰਾਮ ਜੀ ਦੇ ਘਰ ਮਾਤਾ ਲੱਧੋ ਦੀ ਕੁੱਖੋਂ ਦੇ ਵਿੱਚ ਹੋਇਆ। ਮਾਤਾ ਲੱਧੋ ਦੀ ਕੁੱਖ ਨੂੰ ਭਾਗ ਲੱਗੇ ਨੇ ਕਿ ਭਾਈ ਮੋਤੀ ਰਾਮ ਮਹਿਰਾ ਜੀ ਦਾ ਜਨਮ ਹੋਇਆ। ਵਿਦਵਾਨ ਲਿਖਦੇ ਨੇ ਕਿ ਇਹਨਾਂ ਦੇ ਪਿਤਾ ਜਿਹੜਾ ਭਾਈ ਹਰਾ ਰਾਮ ਜੀ, ਇਹ ਅਨੰਦਪੁਰ ਸਾਹਿਬ ਜਦੋਂ ਘੇਰਾ ਪਿਆ ਹੋਇਆ ਸੀ ਨਾ, ਇਹ ਰਸਤ ਲੈ ਕੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਵਾਸਤੇ ਲੈ ਕੇ ਜਾਂਦੇ ਨੇ। ਉੱਥੇ ਜਾ ਕੇ ਇਹ ਕਿਲੇ ਦੇ ਵਿੱਚ ਫਸ ਜਾਂਦੇ ਨੇ ਤੇ ਕਲਗੀਆਂ ਵਾਲੇ ਪਾਤਸ਼ਾਹ ਤੇ ਇੰਨੇ ਪ੍ਰਭਾਵਿਤ ਹੁੰਦੇ ਨੇ ਤੇ ਇਹਨਾਂ ਨੇ ਅੰਮ੍ਰਿਤ ਛਕ ਲਿਆ। ਇਹ ਹਰਾ ਰਾਮ ਤੋਂ ਹਰਾ ਸਿੰਘ ਬਣ ਗਏ। ਵਿਦਵਾਨ ਲਿਖਦੇ ਨੇ ਇਹਨਾਂ ਦੀ ਸ਼ਹੀਦੀ ਜਿਹੜੀ ਆ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਹੁੰਦੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਮਹਾਨ ਹੋਏ ਨੇ। ਇੱਕ ਬੰਨੇ ਆਪਾਂ ਲਾ ਲਈਏ ਗੰਗੂ ਬ੍ਰਾਹਮਣ, ਜਿਸ ਨੇ ਗੁਰੂ ਘਰ ਵਿੱਚ ਸਤਾਰਾਂ ਸਾਲ ਰਸੋਈਆ ਰਹਿ ਕੇ ਸੇਵਾ ਕੀਤੀ ਸੀ, ਤੇ ਇੱਕ ਬੰਨੇ ਅਸੀਂ ਬਾਬਾ ਮੋਤੀ ਰਾਮ ਜੀ ਨੂੰ ਲਾ ਲਈਏ, ਜਿਸ ਨੇ ਸਿਰਫ ਤਿੰਨ ਚਾਰ ਦਿਨ ਦੁੱਧ ਪਿਆਇਆ ਸੀ ਤੇ ਆਪਣਾ ਸਾਰਾ ਪਰਿਵਾਰ ਜਿਹੜਾ ਗੁਰੂ ਦੇ ਲੇਖੇ ਲਾਤਾ ਸੀ। ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਇਹ ਮਹਾਨ ਕੁਰਬਾਨੀਆਂ। ਇੱਕ ਬੰਦਾ ਖਰਾਬ ਹੋਵੇ, ਆਪਾਂ ਅਸੀਂ ਸਾਰੇ ਹਿੰਦੂ ਨੂੰ ਕਦੇ ਮਾੜਾ ਨਹੀਂ ਬੋਲ ਸਕਦੇ, ਸਾਰੇ ਹਿੰਦੂਆਂ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ। ਇੱਕ ਸੂਬੇਦਾਰ ਵਜ਼ੀਰ ਹੋਇਆ ਮਾੜਾ ਹੋਇਆ, ਸੁੱਚਾ ਨੰਦ ਮਾੜਾ ਏ, ਤੇ ਅਸੀਂ ਬਾਕੀ ਮੁਸਲਮਾਨਾਂ ਨੂੰ ਮਾੜਾ ਨਹੀਂ ਬੋਲ ਸਕਦੇ। ਕੋਟਲਾ ਨਿਹੰਗ ਖਾਨ ਦੇਖ ਲਈਏ, ਜਿਸ ਨੇ ਭਾਈ ਬਚਿੱਤਰ ਸਿੰਘ ਨੂੰ ਬਚਾਇਆ ਸੀ। ਤੇ ਮਹਾਨ ਸੂਰਮੇ ਮਹਾਨ ਯੋਧੇ ਹੋਏ ਨੇ। ਇੱਕ ਬੰਦੇ ਦੀ ਖਾਤਰ ਅਸੀਂ ਬਾਕੀ ਕੌਮ ਨੂੰ ਮਾੜਾ ਨਹੀਂ ਬੋਲ ਸਕਦੇ। ਜੇ ਅਸੀਂ ਮਾੜਾ ਬੋਲਾਂਗੇ ਤੇ ਸਾਡੀ ਕੌਮ ਦੇ ਵਿੱਚ ਵੀ ਹੈਗੇ ਨੇ, ਸਿੱਖ ਕੌਮ ਦੇ ਵਿੱਚ ਵੀ ਅੱਜ ਹੈਗੇ ਨੇ ਗੰਗੂ ਬ੍ਰਾਹਮਣ ਵਰਗੇ, ਸੂ-, ਸੂਬੇ ਵਜ਼ੀਰ ਖਾਨ ਵਰਗੇ, ਅੱਜ ਵੀ ਸਾਡੀ ਕੌਮ ਦੇ ਵਿੱਚ ਹੈਗੇ ਨੇ ਜਿਹੜੇ ਅੱਜ ਕੌਮ ਨੂੰ ਵੇਚ ਕੇ ਖਾ ਗਏ ਨੇ ਕੁਰਸੀ ਦੀ ਖਾਤਰ।
ਕੁਰਸੀ ਦੀ ਖਾਤਰ ਆਪਣੇ ਆਪ ਨੂੰ ਵੇਚ ਦਿੱਤਾ ਹੈ, ਆਪਣਾ ਜ਼ਮੀਰ ਵੇਚ ਦਿੱਤਾ ਹੈ। ਉਹ ਮਹਾਨ ਸੂਰਮਿਆਂ, ਮਹਾਨ ਯੋਧਿਆਂ ਦੀ ਕੌਮ ਨੂੰ, ਸ਼ਹੀਦਾਂ ਦੀ ਕੌਮ ਸੀ। ਅੱਜ ਸਾਡੀ ਕੌਮ ਦੇ ਵਿੱਚ ਇੱਜ਼ਤ ਗੈਰਤ ਜਿਹੜੀ ਖਤਮ ਹੁੰਦੀ ਜਾਂਦੀ ਹੈ। ਵਿਦਵਾਨ ਲਿਖਦਾ, ਕਹਿੰਦਾ ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਕੁਰਬਾਨੀ ਦੇਣੀ ਪੈਂਦੀ ਆ ਤੇ ਕੌਮ ਜਿਹੜੀ ਆ ਬਣਦੀ ਆ, ਕਿਉਂਕਿ ਸ਼ਹੀਦ ਦਾ ਖੂਨ ਜਿਹੜਾ ਕੌਮ ਨੂੰ ਜੀਵਨ ਪ੍ਰਦਾਨ ਕਰਦਾ ਹੈ। ਪਰ ਜਿਸ ਕੌਮ ਦੇ ਵਿੱਚ ਇੱਜ਼ਤ ਗੈਰਤ ਮੁੱਕ ਜਾਂਦੀ ਆ, ਉਹ ਕੌਮਾਂ ਜਿਹੜੀਆਂ ਜ਼ਿਆਦਾਤਰ ਤੱਕ ਜਿਉਂਦੀਆਂ ਨਹੀਂ ਰਹਿੰਦੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਖੁਸ਼ੀਆਂ ਲਈਏ, ਰਲ ਕੇ ਗੁਰਮੰਤਰ ਦਾ ਜਾਪ ਕਰੀਏ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ। ਵਿਦਵਾਨ ਲਿਖਦੇ ਨੇ ਇਸ ਮੰਤਰ ਦਾ ਜਾਪ ਕਰਨ ਦੇ ਨਾਲ ਜਿਹੜਾ ਮਨੁੱਖ ਦਾ ਹਿਰਦਾ ਜਿਹੜਾ ਸ਼ਾਂਤ ਹੋ ਜਾਂਦਾ ਹੈ, ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਬਾਬਾ ਮੋਤੀ ਰਾਮ ਜੀ ਸੰਗਤਪੁਰੇ ਦੇ ਵਿੱਚ ਰਹਿੰਦੇ ਨੇ। ਵਿਦਵਾਨ ਲਿਖਦੇ ਨੇ ਕਿ ਮੋਤੀ ਰਾਮ ਸੰਗਤਪੁਰ ਨਿਵਾਸੀ, ਰਾਮ ਨਾਮ ਪੁੰਨ ਕਮਾਸੀ। ਕਿ ਬਾਬਾ ਮੋਤੀ ਰਾਮ ਜੀ ਸੰਗਤਪੁਰੇ ਦਾ ਰਹਿਣ ਵਾਲਾ ਏ। ਵਿਦਵਾਨ ਲਿਖਦੇ ਨੇ ਕਿ ਇਸ ਦਾ ਪਿਤਾ ਜਿਹੜਾ ਹਰਾ ਰਾਮ, ਇਹ ਸੂਬੇਦਾਰ ਵਜ਼ੀਰ ਖਾਨ ਦੇ ਕਚਹਿਰੀ ਦੇ ਵਿੱਚ, ਦਰਬਾਰ ਦੇ ਵਿੱਚ ਇਹ ਰਸੋਈਏ ਦਾ ਕੰਮ ਕਰਦਾ ਸੀ। ਉੱਥੇ ਜਿਹੜੇ ਹਿੰਦੂ ਕੈਦ ਕੀਤੇ ਹੋਏ ਸਨ, ਉਹਨਾਂ ਦਾ ਪ੍ਰਸ਼ਾਦੇ ਪਾਣੀ ਦਾ ਕੰਮ ਕਰਦਾ ਸੀ, ਰਸੋਈਆ ਸੀ। ਕਹਿੰਦੇ ਬਾਬਾ ਮੋਤੀ ਰਾਮ ਮਹਿਰਾ ਜਿਹੜਾ ਜਦੋਂ ਉਮਰ ਜਿਹੜੀ ਇਹਨਾਂ ਦੀ ਸਤਾਰਾਂ ਸਾਲ ਦੀ ਹੋਈ ਤੇ ਇਹਨਾਂ ਨੂੰ ਸੂਬੇ ਵਜ਼ੀਰ ਖਾਨ ਦੇ ਘਰ ਦੇ ਵਿੱਚ ਨੌਕਰੀ ਮਿਲ ਜਾਂਦੀ ਆ। ਇਹ ਹਿੰਦੂ ਜਿਹੜੇ ਕੈਦ ਸਨ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਹੁੰਦੇ ਸਨ। ਵਿਦਵਾਨ ਲਿਖਦੇ ਨੇ ਕਿ ਜਿਹੜੇ ਕੈਦ ਸਨ, ਹਿੰਦੂ ਜਿਹੜੇ ਕੈਦ ਸਨ, ਉਹ ਜਿਹੜਾ ਬਾਬਾ ਮੋਤੀ ਰਾਮ ਜੀ ਦੀ ਬੜੀ ਇੱਜ਼ਤ ਕਰਿਆ ਕਰਦੇ ਸਨ।
ਇਹਨਾਂ ਦਾ ਸਮਾਂ ਆਇਆ, ਇਹਨਾਂ ਦਾ ਵਿਆਹ ਹੋਇਆ, ਬਾਬਾ ਮੋਤੀ ਰਾਮ ਜੀ ਦਾ ਵਿਆਹ ਹੋਇਆ। ਵਿਦਵਾਨ ਲਿਖਦੇ ਨੇ ਇਹਨਾਂ ਦੀ ਧਰਮ ਸੁਪਤਨੀ ਜਿਹੜੀ ਭੋਲੀ ਜੀ। ਸਮਾਂ ਆਇਆ, ਭੋਲੀ ਜੀ ਦੇ ਨਾਲ ਵਿਆਹ ਹੋਇਆ। ਸਮਾਂ ਹੋਇਆ ਤੇ ਇਹਨਾਂ ਦੇ ਘਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ, ਜਿੰਦਾ ਦਾ ਨਾਂ ਰੱਖਿਆ ਗਿਆ ਨਰਾਇਣਾ ਜੀ। ਛੋਟਾ ਬੱਚਾ, ਛੇ ਸਾਲ ਦੀ ਉਮਰ ਆ। ਵਿਦਵਾਨ ਲਿਖਦੇ ਨੇ ਜਦੋਂ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਨੂੰ ਪਤਾ ਲੱਗਾ ਕਿ ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਆ, ਇਹਦੇ ਮਨ ਦੇ ਵਿੱਚ ਚਾਅ ਆਇਆ ਕਿ ਮੈਂ ਇਹਨਾਂ ਦੀ ਸੇਵਾ ਕਰਨੀ ਆ। ਇਹਨੇ ਕੀ ਕੀਤਾ, ਕਹਿੰਦਾ ਕਿ ਇਹ ਪ੍ਰਸ਼ਾਦਾ ਤਿਆਰ ਕਰਕੇ ਜਿਹੜਾ ਇਹ ਮਾਤਾ ਗੁਜਰ ਕੌਰ ਵਾਸਤੇ ਤੇ ਸਾਹਿਬਜ਼ਾਦਿਆਂ ਵਾਸਤੇ ਲੈ ਕੇ ਜਾਂਦਾ ਹੈ। ਠੰਡੇ ਬੁਰਜ ਦੇ ਵਿੱਚ ਲੈ ਕੇ ਗਿਆ। ਮਾਤਾ ਗੁਜਰ ਕੌਰ ਪੁੱਛਣ ਲੱਗੇ, ਭਾਈ ਤੂੰ ਕੌਣ ਹੈ? ਵਿਦਵਾਨ ਲਿਖਦੇ ਨੇ, ਕਹਿਣ ਲੱਗਾ ਜੀ ਮੈਂ ਇੱਥੋਂ ਦਾ ਰਸੋਈਆ ਗੰਗ ਵਾਹਿਗੁਰੂ, ਮੈਂ ਇੱਥੋਂ ਦਾ ਰਸੋਈਆ ਮੋਤੀ ਰਾਮ ਮਹਿਰਾ, ਤੇ ਮੈਂ ਇਸ ਘਰ ਦੇ ਵਿੱਚ ਸੇਵਾ ਕਰਦਾ, ਵਾਹਿਗੁਰੂ ਇਸ ਘਰ ਦੇ ਵਿੱਚ ਨੌਕਰੀ ਕਰਦਾ ਹਾਂ। ਕਹਿੰਦਾ ਮੇਰਾ ਪਿਤਾ ਹੋਇਆ ਹਰਾ ਸਿੰਘ, ਪਹਿਲਾਂ ਇਹਦਾ ਨਾਂ ਸੀ ਹਰਾ ਰਾਮ। ਕਹਿੰਦਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਗਏ ਮੇਰੇ ਪਿਤਾ ਜੀ, ਉੱਥੇ ਰਸਤ ਲੈ ਕੇ ਜਾਂਦੇ ਨੇ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਸੀ ਤੇ ਮੇਰੇ ਪਿਤਾ ਜੀ ਉੱਥੇ ਰਹਿ ਗਏ ਸਨ ਤੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਇਹਨਾਂ ਨੇ ਅੰਮ੍ਰਿਤ ਛਕ ਲਿਆ। ਇਹ ਹਰਾ ਰਾਮ ਤੋਂ ਹਰਾ ਸਿੰਘ ਬਣ ਗਏ। ਕਹਿੰਦੇ ਮਾਤਾ ਗੁਜਰ ਕੌਰ ਬਹੁਤ ਖੁਸ਼ ਹੋਈ ਤੇ ਨਾਲ ਹੀ ਕਹਿ ਦਿੱਤਾ ਮਾਤਾ ਗੁਜਰ ਕੌਰ ਨੇ ਕਿ ਅਸੀਂ ਇਹਨਾਂ ਜ਼ਾਲਮਾਂ ਦੇ ਘਰ ਦਾ ਪ੍ਰਸ਼ਾਦਾ ਨਹੀਂ ਛਕਣਾ। ਇਹ ਘਰ ਗਿਆ, ਬਾਬਾ ਮੋਤੀ ਰਾਮ ਘਰ ਗਿਆ, ਅੱਜ ਦੁਖੀ ਬੈਠਾ ਹੋਇਆ ਏ। ਆ ਕੇ ਮਾਂ ਪੁੱਛਣ ਲੱਗੀ, ਮਾਤਾ ਲੱਦੋ ਪੁੱਛਣ ਲੱਗੀ, ਕਹਿੰਦੀ ਪੁੱਤਰ ਕੀ ਹੋਇਆ ਏ, ਇੰਨਾ ਦੁਖੀ ਕਿਉਂ ਬੈਠਾ ਹੋਇਆ ਏ? ਕਹਿਣ ਲੱਗਾ ਮਾਤਾ ਜੀ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਧੰਨ ਮਾਤਾ ਗੁਜਰ ਕੌਰ, ਅੱਸੀ ਸਾਲ ਉਹਨਾਂ ਦੀ ਉਮਰ ਆ, ਠੰਡੇ ਬੁਰਜ ਦੇ ਵਿੱਚ ਨੇ, ਹਵਾ ਵਗਦੀ ਪਈ ਆ, ਚਿਹਰੇ ਜਿਹੜੇ ਆ ਨੀਲੇ ਪੈ ਗਏ ਨੇ, ਬੁੱਲ ਜਿਹੜੇ ਆ ਨੀਲੇ ਪੈ ਗਏ ਨੇ, ਜ਼ਖਮ ਬਹੁਤ ਹੋਏ ਨੇ, ਫੱਟ ਜਿਹੜੇ ਆ ਸਰਦੀ ਕਾਰਨ ਜਿਹੜੇ ਸੁੰਗੜ ਗਏ ਨੇ।
ਮਾਤਾ ਜੀ ਬੜੇ ਦੁਖੀ ਹੋਏ ਨੇ। ਕਹਿੰਦੇ ਕਿ ਫਿਰ ਭਾਈ ਮੋਤੀ ਰਾਮ ਨੂੰ ਪੁੱਛਣ ਲੱਗੇ ਨੇ ਕਿ ਪੁੱਤਰ, ਫਿਰ ਤੂੰ ਕੀ ਕਰਨਾ ਚਾਹੁੰਦਾ? ਕਹਿਣ ਲੱਗਾ, ਮਾਤਾ ਜੀ, ਮੈਂ ਉਹਨਾਂ ਦੀ ਸੇਵਾ ਕਰਨਾ ਚਾਹੁੰਦਾ, ਦੁੱਧ ਪਿਲਾ ਕੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਵਿਦਵਾਨ ਲਿਖਦੇ ਨੇ ਕਿ ਭਾਈ ਮੋਤੀ ਰਾਮ ਮਹਿਰਾ ਜਿਹੜਾ ਹੋਇਆ ਨਾ, ਪੰਜ ਪਿਆਰਿਆਂ ਦੇ ਵਿੱਚ ਹੋਏ ਨੇ ਭਾਈ ਹਿੰਮਤ ਸਿੰਘ ਜੀ। ਇਹ ਭਾਈ ਹਿੰਮਤ ਸਿੰਘ ਜੀ ਬਾਬਾ ਮੋਤੀ ਰਾਮ ਜੀ ਦੇ ਚਾਚਾ ਜੀ ਲੱਗਦੇ ਸਨ। ਵਿਦਵਾਨ ਲਿਖਦਾ ਏ, ਕਹਿੰਦਾ ਹਿੰਮਤ ਸਿੰਘ ਤਿਤ ਚਾਚੂ ਜਾਨੋ, ਪੰਜ ਪਿਆਰਨ ਮਹਿ ਪ੍ਰਧਾਨੋ। ਕਹਿੰਦੇ ਜਿਹੜੇ ਪੰਜ ਪਿਆਰਿਆਂ ਦੇ ਵਿੱਚ ਪ੍ਰਧਾਨ ਨੇ, ਇਹ ਜਿਹੜੇ ਆ ਬਾਬਾ ਮੋਤੀ ਰਾਮ ਜੀ ਦੇ ਚਾਚਾ ਜੀ ਲੱਗਦੇ ਨੇ। ਵਿਦਵਾਨ ਲਿਖਦੇ ਨੇ, ਜਦੋਂ ਮਾਤਾ ਨੇ ਪੁੱਛਿਆ, ਘਰ ਵਾਲੀ ਨੇ ਪੁੱਛਿਆ, ਤੇ ਕਹਿਣ ਲੱਗੇ ਇਹਨਾਂ ਨੇ ਦੁੱਧ ਤਿਆਰ ਕੀਤਾ। ਦੁੱਧ ਤਿਆਰ ਕੀਤਾ, ਵਿੱਚ ਬਹੁਤ ਵਿਦਵਾਨਾਂ ਲਿਖਿਆ, ਕੁਝ ਵਿਦਵਾਨ ਲਿਖਦੇ ਨੇ ਵਿੱਚ ਬਹੁਤ ਚੀਜ਼ਾਂ ਪਾਈਆਂ ਕਿ ਜਿਹੜੀ ਅੰਦਰ ਜਾ ਕੇ ਗਰਮੀ ਮਹਿਸੂਸ ਹੋਵੇ, ਠੰਡ ਨਾ ਲੱਗੇ, ਸਾਹਿਬਜ਼ਾਦਿਆਂ ਨੂੰ ਠੰਡ ਨਾ ਲੱਗੇ। ਕੁਝ ਵਿਦਵਾਨ ਲਿਖਦੇ ਨੇ ਕਿ ਜਿੰਨੇ ਕੁ ਛੋਟੇ-ਮੋਟੇ ਗਰਮ ਕੱਪੜੇ ਹੈਗੇ ਸੀ, ਇਹਨਾਂ ਦੀ ਘਰ ਵਾਲੀ ਭੋਲੀ ਜੀ ਨੇ ਕੁਝ ਕੱਪੜੇ ਕੱਢ ਕੇ ਦਿੱਤੇ ਆ। ਕੁਝ ਵਿਦਵਾਨ ਲਿਖਦੇ ਨੇ ਕੱਪੜੇ ਕੱਢ ਕੇ ਦਿੱਤੇ ਆ ਤੇ ਫਿਰ ਦੁੱਧ ਫੜਾਇਆ। ਦੁੱਧ ਤਿਆਰ ਕੀਤਾ ਤੇ ਘਰ ਵਾਲੀ ਨੇ ਆਪਣੇ ਜਿੰਨੇ ਘਰ ਦੇ ਵਿੱਚ ਗਹਿਣੇ ਹੈਗੇ ਸੀ ਨਾ, ਸਾਰੇ ਲਾਹ ਕੇ ਫੜਾ ਦਿੱਤੇ। ਕਹਿਣ ਲੱਗੀ, ਜਦੋਂ ਅੰਦਰ ਜਾਓਗੇ ਸਿਪਾਹੀ ਨੂੰ ਇਹ ਦੇ ਦਿਆ ਜੇ, ਫਿਰ ਉਹਨਾਂ ਨੇ ਤੁਹਾਨੂੰ ਅੰਦਰ ਲੰਘਣ ਦੇਣਾ, ਨਹੀਂ ਤੇ ਓਦਾਂ ਉਹਨੇ ਸੇਵਾ ਨਹੀਂ ਕਰਨ ਦੇਣੀ। ਇੱਥੇ ਵਿਦਵਾਨ ਲਿਖਦੇ ਨੇ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਹਨੇਰਾ ਹੋਇਆ, ਫਾਇਦਾ ਚੁੱਕਿਆ, ਇਹ ਠੰਡੇ ਬੁਰਜ ਵੱਲ ਜਾ ਰਹੇ ਨੇ। ਅੱਗੋਂ ਸਿਪਾਹੀ ਨੇ ਰੋਕ ਲਿਆ, ਪੁੱਛਣ ਲੱਗਾ, ਹਾਂ ਬਈ ਮੋਤੀ ਰਾਮ, ਕਿੱਧਰ ਜਾ ਰਿਹਾ ਹੈ? ਕਹਿਣ ਲੱਗਾ, ਜਨਾਬ, ਮੈਂ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਦੁੱਧ ਪਿਲਾ ਕੇ ਸੇਵਾ ਕਰਨਾ ਚਾਹੁੰਦਾ। ਕਹਿੰਦਾ, ਤੈਨੂੰ ਪਤਾ ਨਹੀਂਗਾ ਸੂਬੇ ਵਜ਼ੀਰ ਖਾਨ ਨੇ ਕੀ ਹੁਕਮ ਕੀਤਾ ਹੈ ਕਿ ਜਿਹੜਾ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਸਹਾਇਤਾ ਕਰੇਗਾ, ਉਹਦਾ ਸਮੁੱਚਾ ਪਰਿਵਾਰ ਜਿਹੜਾ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇਗਾ।
ਤੇ ਉਹਨੇ ਅੱਗੋਂ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਮੌਤ ਤੇ ਇੱਕ ਦਿਨ ਆ ਹੀ ਜਾਣੀ ਆ, ਤੇ ਜੇ ਮਰਨਾ ਹੀ ਆ ਤੇ ਗੁਰੂ ਦੇ ਪਰਿਵਾਰ ਦੀ ਸੇਵਾ ਕਰਕੇ ਮਰੀਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਸੇਵਾ ਕਰਕੇ ਮਰ ਗਏ। ਕਹਿੰਦਾ ਕੀ ਲਿਆਇਆ ਹੈ? ਕਹਿੰਦੇ ਕਿ ਜਿੰਨੇ ਗਹਿਣੇ ਹੈਗੇ ਸੀ ਸਾਰੇ ਇਹਨੇ ਸਿਪਾਹੀ ਨੂੰ ਫੜਾ ਦਿੱਤੇ। ਫਿਰ ਉਹ ਸਿਪਾਹੀ ਕਹਿਣ ਲੱਗਾ, ਕਹਿੰਦਾ ਮੋਤੀ ਰਾਮ, ਇਹ ਤੇ ਅੱਜ ਦਾ ਹੋ ਗਿਆ, ਖਜ਼ਾਨਾ ਹੋ ਗਿਆ ਅੱਜ ਦਾ, ਭੁਗਤਾਨ ਇਹ ਅੱਜ ਦਾ ਹੋ ਗਿਆ, ਕੱਲ੍ਹ ਨੂੰ ਕੀ ਦੇਵੇਗਾ? ਅੱਗੋਂ ਉਸਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਜੇ ਮੈਨੂੰ ਪਰਿਵਾਰ ਦੀ ਬੋਟੀ ਬੋਟੀ ਕਰਕੇ ਵੇਚਣੀ ਪਈ ਨਾ, ਬੋਟੀ ਬੋਟੀ ਕਰਕੇ, ਤੇ ਮੈਂ ਉਹ ਵੀ ਗੁਰੂ ਦੇ ਲੇਖੇ ਲਾ ਦੇਵਾਂਗਾ, ਪਰ ਜਿੰਨਾ ਚਿਰ ਤੱਕ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਇੱਥੇ ਨੇ, ਮੈਂ ਇਹਨਾਂ ਦੀ ਦੁੱਧ ਪਿਲਾ ਕੇ ਸੇਵਾ ਕਰਦਾ ਰਵਾਂਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਕੁਰਬਾਨੀ ਇਹਨਾਂ ਦੀ। ਵਿਦਵਾਨ ਲਿਖਦਾ ਏ, ਧੰਨ ਬਾਬਾ ਮੋਤੀ ਰਾਮ ਜੀ, ਜਿਨੇ ਦੁੱਧ ਪਿਲਾ ਕੇ ਪੁੰਨ ਕਮਾਇਆ ਏ, ਸਾਹਿਬਜ਼ਾਦਿਆਂ ਤਾਈਂ ਮਾਤਾ ਗੁਜਰ ਤਾਈਂ ਇਹਨੇ ਗਰਮ ਕਰਕੇ ਦੁੱਧ ਪਿਲਾਇਆ ਏ। ਇਹਨੂੰ ਪਤਾ ਵੀ ਹੈਗਾ ਏ ਕਿ ਸਮੁੱਚਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇਗਾ, ਪਰ ਫਿਰ ਵੀ ਬੇਖੌਫ ਹੋ ਕੇ ਜਿਹੜਾ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕਰਦਾ ਪਿਆ। ਅੰਦਰ ਗਿਆ, ਦੁੱਧ ਲੈ ਕੇ ਗਿਆ, ਜਦੋਂ ਠੰਡੇ ਬੁਰਜ ਦੇ ਵਿੱਚ ਗਿਆ, ਦਰਵਾਜ਼ਾ ਖੜਕਾਇਆ। ਮਾਤਾ ਨੇ ਪੁੱਛਿਆ ਕੌਣ? ਕਹਿੰਦਾ ਜੀ ਮੈਂ ਗੁਰੂ ਘਰ ਦਾ ਸੇਵਕ। ਵਿਦਵਾਨ ਲਿਖਦੇ ਨੇ ਕਿ ਲੈ ਕੇ ਜਦੋਂ ਦੁੱਧ ਗਿਆ, ਮਾਤਾ ਨੇ ਦੁੱਧ ਪੀਤਾ ਏ, ਸਾਹਿਬਜ਼ਾਦਿਆਂ ਨੂੰ ਪਿਆਇਆ, ਅੱਜ ਥੋੜੀ ਜਿਹੀ ਰਹਿਤ ਮਿਲੀ ਹੈ। ਕਹਿੰਦੇ ਕਿ ਜਦ ਦੁੱਧ ਲਗਾਤਾਰ ਪਿਆਉਂਦਾ ਰਿਹਾ, ਇਹ ਸੇਵਾ ਜਿਹੜੀ ਹੈ ਪਿਆਉਂਦਾ ਰਿਹਾ, ਸੇਵਾ ਕਰਦਾ ਰਿਹਾ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਵਿਦਵਾਨ ਲਿਖਦੇ ਨੇ ਇਸ ਤੋਂ ਪਹਿਲਾਂ ਜਦੋਂ ਸ਼ਹੀਦ ਹੋਣ ਤੋਂ ਇੱਕ ਦਿਨ ਪਹਿਲਾਂ ਕਚਹਿਰੀ ਲੱਗਦੀ ਆ, ਇਹ ਕਚਹਿਰੀ ਦੇ ਵਿੱਚ ਹੁੰਦਾ ਹੈ ਤੇ ਮਾਤਾ ਗੁਜਰ ਕੌਰ ਸ਼ਾਮਾਂ ਦਾ ਸਮਾਂ ਹੁੰਦਾ, ਦੁੱਧ ਲੈ ਕੇ ਆਉਂਦਾ। ਮਾਤਾ ਜੀ ਪੁੱਛਦੇ ਪਏ ਨੇ, ਮੋਤੀ ਰਾਮ ਅੱਜ ਕਚਹਿਰੀ ਦੇ ਵਿੱਚ ਕੀ ਹੋਇਆ, ਤੂੰ ਤੇ ਲਾਗੇ ਹੀ ਹੁੰਨਾ ਹੈ। ਕਹਿਣ ਲੱਗਾ ਮਾਤਾ ਜੀ ਇਹ ਜਿਹੜੇ ਸਾਹਿਬਜ਼ਾਦੇ ਨਾ ਬਹੁਤ ਸੂਰਮੇ ਯੋਧੇ ਨੇ, ਕਹਿੰਦੇ ਕਿ ਇਹਨਾਂ ਨੇ ਸ਼ਹੀਦ ਹੋ ਜਾਣਾ ਹੈ। ਕਹਿੰਦੇ ਜਿਸ ਤਰ੍ਹਾਂ ਕਚਹਿਰੀ ਦਾ ਹਾਲਾਤ ਨੇ, ਇਹਨਾਂ ਨੇ ਸ਼ਹੀਦ ਹੋ ਜਾਣਾ ਹੈ। ਮਾਤਾ ਜੀ ਕਹਿੰਦੇ ਕੀ ਹੋਇਆ? ਕਹਿੰਦੇ ਕਿ ਬਹੁਤ ਡਟ ਕੇ ਖੜੇ ਨੇ। ਕਹਿਣ ਲੱਗੇ, ਮਾਤਾ ਜੀ ਪੁੱਛਣ ਲੱਗੇ ਕਿ ਕਚਹਿਰੀ ਦੇ ਵਿੱਚ ਕੋਈ ਨਹੀਂ ਹੈਗਾ ਸੀ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਬੋਲਿਆ ਹੋਵੇ? ਕਹਿਣ ਲੱਗਾ ਮਾਤਾ ਜੀ ਸਿਰਫ ਇੱਕੋ ਬੰਦਾ ਸੀ, ਸ਼ੇਰ ਨਵਾਬ ਖਾਨ ਮਲੇਰਕੋਟਲਾ, ਸਿਰਫ ਉਹੀ ਹੱਕ ਦੇ ਵਿੱਚ ਬੋਲਿਆ ਸੀ, ਕਿਉਂਕਿ ਜਿਸ ਦੇ ਭਰਾਵਾਂ ਨੂੰ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਚਮਕੌਰ ਦੀ ਗਲੀ ਦੇ ਵਿੱਚ ਸ਼ਹੀਦ ਕੀਤਾ ਸੀ। ਉਸ ਦਾ ਭਰਾ ਸੀ, ਇੱਕ ਭਤੀਜਾ ਸੀ ਨਾਹਰ ਖਾਨ, ਚਮਕੌਰ ਦੇ ਵਿੱਚ ਸ਼ਹੀਦ ਕੀਤਾ ਸੀ। ਸਿਰਫ ਉਹੀ ਜਿਹੜਾ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਬੋਲਿਆ ਸੀ, ਬਦਲਾ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮੇਂ ਐਸੇ ਪਾਪ ਸੇ। ਕਹਿੰਦਾ ਜਿਵੇਂ ਬਦਲਾ ਲੈਣਾ ਹੋਵੇਗਾ ਇਹਨਾਂ ਦੇ ਪਿਓ ਤੋਂ ਲਵਾਂਗਾ। ਕਾਜੀ ਸਾਹਿਬ ਕਿੱਥੇ ਲਿਖਿਆ ਹੈ ਕਿ ਛੇ ਸਾਲ ਦੇ ਤੇ ਨੌ ਸਾਲ ਦੇ ਬੱਚੇ ਨੂੰ ਏਦਾਂ ਕੋਹ ਕੋਹ ਕੇ ਸ਼ਹੀਦ ਕੀਤਾ ਜਾਵੇ? ਕਹਿਣ ਲੱਗੇ ਵਿਦਵਾਨ ਲਿਖਦੇ ਨੇ ਕਿ ਜਿਹੜਾ ਕਾਜੀ ਵੀ ਇੱਕ ਵਾਰੀ ਸਿਰ ਸੁੱਟ ਕੇ ਬਹਿ ਗਿਆ, ਪਰ ਲਾਗੇ ਖਲੋਤਾ ਸੀ ਸੁੱਚਾ ਨੰਦ, ਇਹਨੇ ਪੈਰ ਨਾ ਲੱਗਣ ਤੇ ਕਹਿਣ ਲੱਗਾ ਮਾਤਾ ਜੀ ਇਹ ਸਿਆਸਤ ਖੇਡ ਗਿਆ। ਤੇ ਮਾਤਾ ਜੀ ਕਹਿਣ ਲੱਗੇ ਕਿੱਦਾਂ ਸਿਆਸਤ ਖੇਡ ਗਿਆ? ਕਹਿਣ ਲੱਗਾ ਇਹਨੇ ਮਾਤਾ ਜੀ ਇਹਨੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਕੀ ਕਰੋਗੇ? ਤੇ ਮਾਤਾ ਜੀ ਕਹਿਣ ਲੱਗੇ ਫਿਰ ਸਾਹਿਬਜ਼ਾਦਿਆਂ ਨੇ ਕੀ ਕਿਹਾ? ਕਹਿਣ ਲੱਗੇ ਕਿ ਅਸੀਂ ਸਪੋਲੀਏ ਆ, ਅਸੀਂ ਸੱਪ ਦੇ ਬੱਚੇ ਆ, ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਹੈਗੇ। ਕਹਿਣ ਲੱਗੇ ਫਿਰ ਇਹ ਤੇ ਸਿਆਸਤ ਖੇਡ ਗਿਆ। ਕਹਿੰਦਾ ਜਨਾਬ ਇਹ ਗੱਲ ਨੋਟ ਕੀਤੀ ਜਾਵੇ, ਇਹਨਾਂ ਨੇ ਕਿਹਾ ਕਿ ਅਸੀਂ ਬੱਚੇ ਨਹੀਂ ਗੇ, ਅਸੀਂ ਸੱਪ ਆ, ਸਪੋਲੀਏ ਆ। ਕਹਿੰਦਾ ਇਹ ਤਾਂ ਨਹੀਂ ਲਿਖਿਆ ਗਿਆ ਬੱਚਿਆਂ ਨੂੰ ਸ਼ਹੀਦ ਕਰਨਾ ਏ। ਕਹਿੰਦਾ ਪਰ ਇਹਨਾਂ ਨੇ ਤੇ ਮੰਨਿਆ ਨਹੀਂ ਕਿ ਅਸੀਂ ਬੱਚੇ ਆ, ਇਹ ਤੇ ਕਹਿੰਦੇ ਸਪੋਲੀਏ ਆ। ਕਹਿੰਦੇ ਆਪਾਂ ਸਪੋਲੀਆਂ ਨੂੰ ਮਾਰ ਸਕਦੇ ਆ। ਕਹਿੰਦੇ ਇਹ ਸਿਆਸਤ ਖੇਡ ਗਿਆ। ਕਹਿਣ ਲੱਗਾ ਮਾਤਾ ਜੀ ਕੱਲ ਨੂੰ ਸਾਹਿਬਜ਼ਾਦਿਆਂ ਨੇ ਸ਼ਹੀਦ ਹੋ ਜਾਣਾ। ਮਾਤਾ ਗੁਜਰ ਕੌਰ ਬੜੇ ਪ੍ਰਸੰਨ ਹੋਏ ਨੇ, ਖੁਸ਼ ਹੋਏ ਨੇ, ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਪਏ ਨੇ। ਵਿਦਵਾਨ ਲਿਖਦੇ ਨੇ ਕਿ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ ਤੇ ਭਾਈ ਟੋਡਰ ਮੱਲ ਤੇ ਭਾਈ ਮੋਤੀ ਰਾਮ ਇਹ ਆਉਂਦੇ ਨੇ, ਮਾਤਾ ਗੁਜਰ ਕੌਰ ਨੂੰ ਆ ਕੇ ਸਾਰੀ ਰਿਪੋਰਟ ਦਿੰਦੇ ਨੇ। ਰਿਪੋਰਟ ਦਿੱਤੀ ਆ। ਫਿਰ ਇਹਨਾਂ ਨੇ ਚੰਦਨ ਦੀਆਂ ਲੱਕੜਾਂ ਤਿਆਰ ਕੀਤੀਆਂ, ਚਿਖਾ ਤਿਆਰ ਕੀਤੀ ਤੇ ਦੋਨਾਂ ਜਾਣਿਆਂ ਨੇ ਸੇਵਾ ਕੀਤੀ। ਭਾਈ ਜੋਧ ਸਿੰਘ, ਭਾਈ ਰਾਮ ਸਿੰਘ, ਬਾਬਾ ਮੋਤੀ ਰਾਮ ਤੇ ਭਾਈ ਟੋਡਰ ਮੱਲ, ਇਹਨਾਂ ਨੇ ਰਲ ਕੇ ਜਿਹੜੀ ਸੇਵਾ ਕੀਤੀ। ਵਿਦਵਾਨ ਲਿਖਦੇ ਨੇ ਕਿ ਇਹ ਜਿਹੜੀ ਸੇਵਾ ਜਿਹੜੀ ਬਾਬਾ ਮੋਤੀ ਰਾਮ ਦੀ ਜਿਹੜੀ ਸੇਵਾ ਜਿਹੜੀ ਸੀ ਇਹ ਲੁਕੀ ਰਹਿ ਸਕਦੀ ਸੀ, ਪਰ ਇੱਥੇ ਵਿਦਵਾਨ ਲਿਖਦੇ ਨੇ ਕਿ ਸੁੱਚਾ ਨੰਦ ਦਾ ਭਰਾ ਹੋਇਆ ਇੱਕ ਪੰਮਾ ਲੰਗਾ, ਵਿਦਵਾਨ ਨੇ ਇਹਦਾ ਨਾਂ ਰੱਖਿਆ ਪੰਬਾ ਪੰਮਾ ਲੰਗਾ। ਇਹ ਲੰਗਾ ਕੇ ਤੁਰਦਾ ਸੀ। ਤੇ ਇਹ ਜਿਹੜਾ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦੇ ਨਾਲ ਜਿਹੜਾ ਰਸੋਈਏ ਦੇ ਵਿੱਚ ਸੇਵਾ ਕਰਿਆ ਕਰਦਾ ਸੀ, ਇਹ ਕੰਮ ਕਰਿਆ ਕਰਦਾ ਸੀ, ਨੌਕਰੀ ਕਰਿਆ ਕਰਦਾ ਸੀ। ਵਿਦਵਾਨ ਲਿਖਦੇ ਨੇ ਕਿ ਇਹਨੇ ਜਾ ਕੇ ਸੂਬੇ ਵਜ਼ੀਰ ਖਾਨ ਨੂੰ ਜਾ ਕੇ ਚੁਗਲੀ ਲਾ ਦਿੱਤੀ, ਜਿਸ ਨੂੰ ਵਿਦਵਾਨ ਨੇ ਲਿਖਿਆ ਹੈ, ਕਹਿੰਦਾ ਨੀਚ ਗੰਗੂ ਕੋ ਪ੍ਰਾਤ ਇੱਕ ਲੰਗਾ, ਤਿਨ ਲੀਨੋ ਮੋਤੀ ਸੰਗ ਪੰਗਾ। ਕਹਿੰਦਾ ਕਿ ਇਹ ਜਿਹੜਾ ਬਾਬਾ ਮੋਤੀ ਰਾਮ ਤੋਂ ਬਹੁਤ ਸੜਦਾ ਸੀ, ਇਹਨੇ ਜਾ ਕੇ ਵਜ਼ੀਰ ਸੂਬੇਦਾਰ ਨੂੰ ਜਾ ਕੇ ਵੀ ਸ਼ਿਕਾਇਤ ਲਾ ਦਿੱਤੀ, ਵਜ਼ੀਰ ਖਾਨ ਨੂੰ ਜਾ ਕੇ ਸ਼ਿਕਾਇਤ ਲਾਤੀ, ਇੱਕ ਝੀਮਰ ਹੋਇਆ ਏ ਬਾਬਾ ਮੋਤੀ ਰਾਮ, ਜਿਸ ਨੇ ਜਿਹੜਾ ਏ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਲਾਇਆ। ਵਿਦਵਾਨ ਲਿਖਦੇ ਨੇ ਕਿ ਇਹਨਾਂ ਸਾਰੇ ਸਮੁੱਚੇ ਪਰਿਵਾਰ ਨੂੰ ਲੈ ਆਉਂਦੇ ਨੇ, ਸਮੁੱਚੇ ਪਰਿਵਾਰ ਨੂੰ ਲੈ ਕੇ ਆਏ ਨੇ, ਬਾਬੇ ਮੋਤੀ ਰਾਮ ਦੇ ਸਮੁੱਚਾ ਪਰਿਵਾਰ ਨੂੰ ਲੈ ਕੇ ਆਏ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਛੋਟਾ ਪੁੱਤਰ ਛੋਟਾ ਪੁੱਤਰ ਹੋਇਆ ਭਾਈ ਨਰੈਣਾ ਜੀ। ਉਹਨੂੰ ਫੜ ਕੇ ਵਿਦਵਾਨ ਲਿਖਦੇ ਨੇ ਛੇ ਸਾਲ ਦੀ ਉਹਦੀ ਉਮਰ ਆ, ਉਹਨੂੰ ਫੜ ਕੇ ਤੇ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਜਦੋਂ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ, ਇੱਥੇ ਗੁਰਬਾਣੀ ਦਾ ਫਰਮਾਨ ਆ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਿ ਜਿਨ੍ਹਾਂ ਨੂੰ ਪ੍ਰੇਮ ਵਾਲਾ ਰੰਗ ਲੱਗ ਜਾਂਦਾ ਹੈ, ਸੁਹਾਗਣ ਵਾਲਾ ਰੰਗ ਲੱਗ ਜਾਂਦਾ ਹੈ, ਉਹ ਆਪਣੇ ਆਪ ਨੂੰ ਬੜੇ ਵੱਡੇ ਭਾਗਾਂ ਵਾਲੇ ਕਹਾਉਂਦੇ ਨੇ। ਉਹਨਾਂ ਦੇ ਚੋਲੇ ਜਿਹੜੇ ਆ ਪਵਿੱਤਰ ਹੋ ਜਾਂਦੇ ਨੇ। ਜਿਨ ਕੇ ਚੋਲੇ ਰਤੜੇ ਪਿਆਰੇ, ਕਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ, ਜੀ ਕਹੋ ਨਾਨਕ ਕੀ ਅਰਦਾਸ। ਇਹ ਸ਼ੁਕਰਾਨਾ ਕਰਦਾ ਪਿਆ ਹੈ। ਇਹਦੇ ਸਾਹਮਣੇ ਜਿਹੜਾ ਛੇ ਸਾਲ ਦਾ ਪੁੱਤਰ ਜਿਹੜਾ ਕੋਹਲੂ ਦੇ ਵਿੱਚ ਪੀੜਿਆ ਜਾ ਰਿਹਾ ਹੈ ਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਪਿਆ, ਕਹਿੰਦਾ ਪਾਤਸ਼ਾਹ ਜੀਓ ਤੁਹਾਡਾ ਬਹੁਤ ਬਹੁਤ ਧੰਨਵਾਦ, ਸੇਵਾ ਜਿਹੜੀ ਤੁਸੀਂ ਲੇਖੇ ਦੇ ਵਿੱਚ ਲਾ ਦਿੱਤੀ ਆ। ਵਿਦਵਾਨ ਲਿਖਦੇ ਨੇ ਕਿ ਇਹਨਾਂ ਦੀ ਮਾਤਾ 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 ਲੱਧੋ ਜੀ, ਮਾਤਾ ਲੱਧੋ ਜੀ ਨੂੰ ਫੜ ਕੇ ਫਿਰ ਸ਼ਹੀਦ ਕੀਤਾ ਗਿਆ, ਇਹਨਾਂ ਦੇ ਸਾਹਮਣੇ ਫਿਰ ਸ਼ਹੀਦ ਕੀਤਾ ਗਿਆ। ਫਿਰ ਇਹਨਾਂ ਦੀ ਧਰਮ ਪਤਨੀ ਭੋਲੀ ਜੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਬਾਅਦ ਵਿੱਚ ਬਾਬਾ ਮੋਤੀ ਰਾਮ ਜੀ ਨੂੰ ਇੱਕ ਥੰਮ ਦੇ ਨਾਲ ਬੰਨ੍ਹ ਕੇ ਜਿਹੜਾ ਬਹੁਤ ਕੁੱਟਿਆ ਮਾਰਿਆ ਗਿਆ ਤੇ ਫਿਰ ਨੋਚ ਨੋਚ ਕੇ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇਹਨਾਂ ਮਹਾਨ ਸ਼ਹੀਦੀ ਨੂੰ, ਬਾਬਾ ਮੋਤੀ ਰਾਮ ਜੀ ਸਮੁੱਚੇ ਪਰਿਵਾਰ ਦੀ ਸ਼ਹੀਦੀ ਨੂੰ ਦਾਸਰਿਆਂ ਵੱਲੋਂ ਕੋਟ ਕੋਟ ਪ੍ਰਣਾਮ, ਜਿਨ੍ਹਾਂ ਨੇ ਸਮੁੱਚੇ ਪਰਿਵਾਰ ਨੇ ਗੁਰੂ ਘਰ ਵਿੱਚ ਸੇਵਾ ਕਰਕੇ ਬਾਬਾ ਮੋਤੀ ਰਾਮ ਜੀ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ, ਮਾਤਾ ਗੁਜਰ ਕੌਰ ਨੂੰ ਦੁੱਧ ਪਿਲਾਇਆ ਸੀ। ਉਹ ਸੇਵਾ ਜਿਹੜੀ ਲੇਖੇ ਦੇ ਵਿੱਚ ਲੱਗੀ ਤੇ ਸਮੁੱਚਾ ਪਰਿਵਾਰ ਦੀ ਸ਼ਹੀਦੀ ਨੂੰ ਦਾਸਰਿਆਂ ਵੱਲੋਂ ਕੋਟ ਕੋਟ ਪ੍ਰਣਾਮ। ਜਿੰਨੀ ਕੁ ਹਾਜ਼ਰੀ ਮਿਲੀ ਸੀ, ਜਿੰਨਾ ਕੁ ਇਤਿਹਾਸ ਦੇ ਵਿੱਚੋਂ ਜਾਣਕਾਰੀ ਮਿਲੀ ਸੀ, ਆਪ ਜੀ ਦੇ ਸਾਹਮਣੇ ਰੱਖਣ ਦਾ ਯਤਨ ਕੀਤਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਕਥਾ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਯੋਗ ਬਖਸ਼ ਲੈਣਾ ਜੀ। ਆਓ ਇਹਨਾਂ ਸਮੁੱਚੇ ਪਰਿਵਾਰ ਦੀ ਸ਼ਹੀਦੀ ਨੂੰ ਸ਼ਰਧਾਂਜਲੀ ਭੇਟ ਕਰੀਏ, ਗੁਰ ਮੰਤਰ ਦਾ ਜਾਪ ਜਿਹੜਾ ਰਲ ਕੇ ਮਿਲ ਕੇ ਕਰੀਏ ਜੀ। ਆਓ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।